ਆਪਣਾ ਧਿਆਨ ਚਮਕੌਰ ਦੀ ਗੜੀ ਦੇ ਵਿੱਚ ਲੈ ਜਾਓ। ਸ਼ਾਮਾਂ ਪਈਆਂ, ਦੋਵੇਂ ਸਾਹਿਬਜ਼ਾਦੇ ਸ਼ਹੀਦ ਹੋ ਚੁੱਕੇ ਆ। ਹੁਣ ਮਹਾਰਾਜ ਦੇ ਕੋਲ ਗਿਣਤੀ ਦੇ ਸਿੰਘ ਬਚੇ ਆ। ਜੰਗ ਬੰਦ ਆ, ਹਨੇਰਾ ਹੋ ਚੁੱਕਾ ਵਾ ਤੇ ਗੁਰੂ ਪਾਤਸ਼ਾਹ ਚਮਕੌਰ ਦੀ ਗੜੀ ਦੇ ਚੁਬਾਰੇ ਵਿੱਚ ਬੈਠਿਆਂ ਤੇ ਰਹਿਰਾਸ ਸਾਹਿਬ ਦਾ ਪਾਠ ਕਰ ਰਹੇ ਆ। ਤੇ ਰਹਿਰਾਸ ਦਾ ਪਾਠ ਕਰਦਿਆਂ ਕਰਦਿਆਂ ਗੁਰੂ ਪਾਤਸ਼ਾਹ ਨੇ ਜਿਹੜੀ ਅਰਦਾਸ ਕੀਤੀ ਨਾ, ਬੜੀ ਕਾਬਲੇ ਗੌਰ ਸੀ। ਉਸ ਅਰਦਾਸ ਦੇ ਸ਼ਬਦ ਪਤਾ ਕੀ ਸੀ? ਹੇ ਅਕਾਲ ਪੁਰਖ ਪਰਮਾਤਮਾ, ਆਪ ਜੀ ਦੇ ਭਾਣੇ ਅੰਦਰ ਚਾਰ ਪਹਿਰ ਦਿਨ ਸੁੱਖਾਂ ਨਾਲ ਆਇਆ, ਆਈ ਰਾਤ ਆਪਣੇ ਭਾਣੇ 'ਚ ਸੁੱਖਾਂ ਨਾਲ ਬਤੀਤ ਕਰਾਉਣੀ, ਇਹ ਸਿਰਫ ਗੁਰੂ ਗੋਬਿੰਦ ਸਿੰਘ ਦੇ ਹਿੱਸੇ ਆਇਆ ਵਾ। ਸਾਹਮਣੇ ਦੋ ਨੌਜਵਾਨ ਪੁੱਤਾਂ ਦੀਆਂ ਲਾਸ਼ਾਂ ਪਈਆਂ ਹੋਣ ਤੇ ਗੁਰੂ ਗੋਬਿੰਦ ਸਿੰਘ ਆਖੇ ਚਾਰ ਪਹਿਰ ਦਿਨ ਆਇਆ ਤੇ ਸੁੱਖਾਂ ਨਾਲ ਬਤੀਤ ਹੋਇਆ। ਕਦੀ ਸ਼ਾਮਾਂ ਦੀ ਰਹਿਰਾਸ ਸਾਡੇ ਘਰਾਂ ਦਾ ਸ਼ਿੰਗਾਰ ਹੁੰਦੀ ਸੀ। ਅੱਜ ਸਾਡੇ ਘਰਾਂ ਚੋਂ ਬਹੁਤਾਤ ਰਹਿਰਾਸ ਖਤਮ ਹੋ ਗਈ ਆ ਸ਼ਾਮਾਂ ਦੀ। ਕੋਈ ਟਾਵਾਂ ਟਾਵਾਂ ਘਰ ਬਚਿਆ ਹੋਊਗਾ ਜਿੱਥੇ ਸ਼ਾਮਾਂ ਦੀ ਰਹਿਰਾਸ ਹੁੰਦੀ ਆ। ਪੁਰਾਣੇ ਬਜ਼ੁਰਗ ਕਰਦੇ ਸੀ, ਬਜ਼ੁਰਗਾਂ ਵੱਲ ਵੇਖ ਕੇ ਅਗਾਂਹ ਮੁੰਡੇ ਕਰਦੇ ਸੀ, ਪੋਤਰੇ ਕਰਦੇ ਸੀ। ਅਸੀਂ ਭੱਜ ਦੌੜ ਚ ਇਹੋ ਜਿਹੇ ਗਲਤਾਨ ਹੋਏ ਆ, ਸ਼ਾਮਾਂ ਦੀ ਰਹਿਰਾਸ ਦਾ ਵਕਤ ਸਾਡੇ ਘਰਾਂ ਚੋਂ ਖੁੰਝ ਗਿਆ। ਪਹਿਲਾਂ ਪਹਿਲਾਂ ਟੀਵੀ ਦੇ ਸੀਰੀਅਲ ਡਰਾਮਿਆਂ ਨੇ ਖਾ ਲਿਆ। ਹੁਣ ਟੀਵੀ ਸੀਰੀਅਲ ਮੈਨੂੰ ਪਤਾ ਲੋਕੀ ਬਹੁਤਾ ਨਹੀਂ ਵੇਂਹਦੇ। ਹੁਣ ਸ਼ਾਮਾਂ ਦਾ ਉਹੋ ਹੀ ਰਹਿਰਾਸ ਦਾ ਟਾਈਮ, ਉਹੋ ਜਾਂ ਫੇਸਬੁੱਕ ਦੇ ਉੱਤੇ ਜਾਂ ਇੰਸਟਾਗ੍ਰਾਮ ਦੀਆਂ ਰੀਲਾਂ ਦੇ ਉੱਤੇ ਸਮਾਂ ਬਰਬਾਦ ਕੀਤਾ ਜਾਣ ਡਿਆ। ਮੈਂ ਇੱਕ ਬੇਨਤੀ ਕਰਾਂਗਾ, ਘੱਟੋ ਘੱਟ, ਅਵਲ ਤੇ ਸਾਰੇ ਕਰਨ, ਸਾਰੇ ਨਹੀਂ ਕਰ ਸਕਦੇ, ਚਲੋ ਘੱਟੋ ਘੱਟ ਹਰ ਘਰ 'ਚ ਇੱਕ ਰਹਿਰਾਸ ਦਾ ਪਾਠ ਜ਼ਰੂਰ ਹੋਵੇ। ਭਾਵੇਂ ਬੱਚਾ ਕਰੇ, ਮਾਂ ਕਰੂ ਤੇ ਬੱਚੇ ਨੇ ਕਰ ਲੈਣਾ। ਮੈਂ ਤੁਹਾਨੂੰ ਆਪਣੇ ਘਰ ਦੀ ਸੁਣਾਉਣਾ। ਮੇਰਾ ਬੇਟਾ, ਕਿਉਂਕਿ ਜਦੋਂ ਬੰਦਾ ਛੋਟਾ ਬੱਚਾ ਹੁੰਦਾ ਹੈ, ਉਹ ਚੰਚਲ ਮੱਤ ਹੁੰਦੀ ਆ। ਉਹਨੂੰ ਆਖਣਾ ਰਹਿਰਾਸ ਸਾਹਿਬ ਕਰ ਲਾ, ਉਹਨੇ ਆਨਾਕਾਨੀ ਵੀ ਕਰਨੀ ਤੇ ਕਰ ਵੀ ਲੈਣੀ। ਉਹਦੀ ਮਾਂ ਨੇ ਕਰਨੀ ਸ਼ੁਰੂ ਕਰ ਦਿੱਤੀ ਤੇ ਬਿਨਾਂ ਨਾਗਾ ਉਹ ਵੀ ਕਰਨ ਲੱਗ ਪਿਆ। ਉਹਨੂੰ ਕਹਿੰਦਾ ਹੀ ਕੋਈ ਨਹੀਂ, ਉਹ ਕਹਿੰਦਾ ਮਾਂ ਨੇ ਗੁਟਕਾ ਫੜਿਆ, ਮੈਂ ਵੀ ਲਾਗੇ ਬਹਿ ਕੇ ਫੜ ਲਵਾਂ। ਘੱਟੋ ਘੱਟ ਹਰ ਘਰ 'ਚ ਇੱਕ ਰਹਿਰਾਸ ਦਾ ਪਾਠ ਜ਼ਰੂਰ ਹੋਵੇ, ਬਰਕਤਾਂ ਨਾਲ ਨਵਾਜਿਆ ਜਾਊਗਾ ਉਹ ਘਰ, ਪੱਕੀ ਗਰੰਟੀ ਆ। ਸਾਰੀ ਸਟ੍ਰੈਸ ਉਸ ਘਰ ਚੋਂ ਖੰਭ ਲਾ ਕੇ ਉੱਡ ਜੂਗੀ। ਦਿਨ ਦਾ ਥਕੇਵਾਂ, ਦਿਨ ਦਾ ਭੱਜ ਦੌੜ ਤੇ ਦਿਨ ਦਾ ਅਕੇਵਾਂ ਲੱਥ ਜੂਗਾ, ਜਿਸ ਘਰ ਦੇ ਵਿੱਚ ਸ਼ਾਮਾਂ ਨੂੰ ਘੱਟੋ ਘੱਟ ਇੱਕ ਰਹਿਰਾਸ ਸਾਹਿਬ ਦਾ ਪਾਠ ਹੁੰਦਾ ਹੋਊਗਾ। ਇਸ ਕਰਕੇ ਘੱਟੋ ਘੱਟ ਹਰ ਘਰ ਟਾਈਮ ਚੋਂ ਟਾਈਮ ਕੱਢ ਕੇ ਇੱਕ ਜੀ ਰਹਿਰਾਸ ਦਾ ਪਾਠ ਕਰੇ। ਨਹੀਂ ਹੁੰਦਾ, ਹੁਣ ਤੇ ਕੰਮ ਹੀ ਬੜਾ ਸੌਖਾ, ਮੋਬਾਈਲ ਤੇ YouTube ਤੇ ਲਾਓ, ਲਾਗੇ ਕੰਨਾਂ 'ਚ ਨਾਲ ਨਾਲ ਤੁਸੀਂ ਵੀ ਕਰੋ, ਨਾਲੇ ਘਰ ਪਵਿੱਤਰ ਹੋਵੇ ਤੇ ਨਾਲੇ ਤੁਸੀਂ ਵੀ ਕਰੋ। ਕਰਨਾ ਤੇ ਪਊਗਾ ਨਾ ਕੁਝ ਨਾ ਕੁਝ।
ਸਾਡੇ ਪੁਰਾਣੇ ਬਜ਼ੁਰਗ ਦਾਦੇ ਦਾਦੀਆਂ ਕੱਚੇ ਘਰਾਂ 'ਚ ਉਹਨਾਂ ਪੰਜ ਪੰਜ ਨਿਆਣੇ ਪਾਲੇ ਆ, ਛੱਪੜਾਂ ਦਾ ਪਾਣੀ ਪੀਤਾ ਵਾ, ਕੋਈ ਹੀਟਰ ਨਹੀਂ ਸੀ ਲੱਗੇ, ਕੋਈ ਗੀਜ਼ਰ ਨਹੀਂ ਸੀ ਲੱਗੇ, ਕੋਈ ਏਸੀ ਨਹੀਂ ਸੀ ਲੱਗੇ, ਕੋਈ ਬੈਂਕਾਂ 'ਚ ਪੈਸੇ ਨਹੀਂ ਸੀ ਪਏ ਉਹਨਾਂ ਦੇ। ਪਰ ਚੜ੍ਹਦੀ ਕਲਾ ਇੰਨੀ ਸੀ ਕਿ ਘਰ ਭੁੱਖ ਵੀ ਨੱਚਦੀ ਹੋਵੇ ਤੇ ਕਹਿੰਦੇ ਹੁੰਦੇ ਸੀ ਚੜ੍ਹਦੀ ਕਲਾ ਹੀ ਆ। ਅੱਜ ਪੰਜ ਪੰਜ ਪਲਾਟ ਆ ਸ਼ਹਿਰਾਂ ਦੇ ਵਿੱਚ ਲੋਕਾਂ ਦੇ, ਅੱਜ ਬੈਂਕਾਂ 'ਚ ਪੈਸੇ ਵਾਧੂ ਪਏ ਆ, ਏਸੀ ਲੱਗੇ ਆ, ਗੀਜ਼ਰ ਲੱਗੇ ਆ, ਹੀਟਰ ਲੱਗੇ ਆ, ਤੇ ਜੇ ਕਿਸੇ ਨੂੰ ਪੁੱਛ ਲਓ ਕਿੱਦਾਂ ਵਾ, ਆ ਟਾਈਮ ਹੀ ਪਾਸ ਹੋਣ ਡਿਆ ਸਾਡਾ, ਕਿਉਂਕਿ ਕਰਤੂਤਾਂ ਟਾਈਮ ਪਾਸ ਕਰਨ ਵਾਲੀਆਂ ਵਾ। ਸਾਡੇ ਵੱਡਿਆਂ ਨੇ ਚੜ੍ਹਦੀ ਕਲਾ ਨਹੀਂ ਸੀ ਜ਼ਿੰਦਗੀ 'ਚੋਂ ਗਵਾਈ, ਤੇ ਸਾਡੇ ਬਜ਼ੁਰਗਾਂ ਨੇ ਸ਼ੁਕਰਾਨਾ ਨਹੀਂ ਸੀ ਕਦੀ ਗੁਰੂ ਦਾ ਖਤਮ ਹੋਣ ਦਿੱਤਾ। ਹੁਣ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰਹਿਰਾਸ ਦਾ ਪਾਠ ਕਰਕੇ ਤੇ ਜਦੋਂ ਅਰਦਾਸ ਕੀਤੀ ਨਾ, ਤੇ ਭਾਈ ਦਇਆ ਸਿੰਘ ਆ ਗਿਆ ਮਹਾਰਾਜ ਦੇ ਲਾਗੇ। ਕਹਿੰਦਾ, ਮਹਾਰਾਜ ਪਹਿਲਾਂ ਬੇਨਤੀ ਫਿਰ ਹੁਕਮ। ਮੈਨੂੰ ਪਤਾ ਤੁਸੀਂ ਬੇਨਤੀ ਨਹੀਂ ਮੰਨਣੀ ਸਾਡੀ। ਬੇਨਤੀ ਇਹ ਆ ਕਿ ਚਮਕੌਰ ਦੀ ਗੜ੍ਹੀ ਛੱਡ ਜੋ। ਮਹਾਰਾਜ ਨੇ ਆਖਿਆ ਨਹੀਂ, ਇਦਾਂ ਨਹੀਂ ਹੋ ਸਕਦਾ। ਭਾਈ ਦਇਆ ਸਿੰਘ ਕਹਿੰਦਾ ਇਸੇ ਕਰਕੇ ਤੇ ਨਾਲ ਹੀ ਹੁਕਮ ਕਰਨਾ ਵਾ, ਇੱਕ ਮੈਂ ਵਾਂ, ਚਾਰ ਜਾਣੇ ਪੌੜੀਆਂ 'ਚ ਖਲੋਤੇ ਆ, ਪੰਜ ਖਲੋਤੇ ਆ, ਤੇ ਪੰਜ ਪਿਆਰਿਆਂ ਦਾ ਰੂਪ ਬਣ ਕੇ ਗੁਰੂ ਗੋਬਿੰਦ ਸਿੰਘ ਤੈਨੂੰ ਹੁਕਮ ਕਰਦੇ ਆ, ਐਸੇ ਵਕਤ ਚਮਕੌਰ ਦੀ ਗੜ੍ਹੀ ਛੱਡ ਕੇ ਤੁਹਾਨੂੰ ਜਾਣਾ ਪਵੇਗਾ। ਕਿਉਂ? ਕਿਉਂਕਿ ਸਾਡੇ ਜਿਹੇ ਲੱਖਾਂ ਪੈਦਾ ਕਰੇਗਾ ਤੂੰ, ਪਾਸਾ ਅਸੀਂ ਕੋਈ ਜਗਤ ਦਾ ਥੰਮਣਾ ਨਹੀਂ, ਜੇਕਰ ਤੂੰ ਨਾ ਰਹਿਓ ਦਸ਼ਮੇਸ਼ ਦੂਲੇ, ਕਿਸੇ ਮਾਂ ਨੇ ਗੁਰੂ ਗੋਬਿੰਦ ਸਿੰਘ ਵਰਗਾ ਮੁੜ ਕੇ ਜੰਮਣਾ ਨਹੀਂ। ਬਾਬੇ ਸੰਗਤ ਸਿੰਘ ਨੂੰ ਕਲਗੀ ਤੋੜਾ ਦੇ ਕੇ ਤੇ ਸੱਚੀ ਸਰਕਾਰ ਭਾਈ ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ ਨੂੰ ਲੈ ਕੇ ਤੇ ਚਮਕੌਰ ਦੀ ਗੜ੍ਹੀ ਚੋਂ ਨਿਕਲ ਗਏ। ਰਾਤ ਦਾ ਹਨੇਰਾ ਸ਼ੁਰੂ ਹੋ ਚੁੱਕਾ ਸੀ, ਲੱਖਾਂ ਦਾ ਘੇਰਾ ਏ, ਤੇ ਸੱਚੀ ਸਰਕਾਰ ਅੱਗੇ ਅੱਗੇ ਤੁਰੇ ਜਾਂਦੇ ਆ, ਮਗਰ ਮਗਰ ਸਿੰਘ ਤੁਰੇ ਆਉਂਦੇ ਆ। ਅਚਾਨਕ ਗੁਰੂ ਕਲਗੀਧਰ ਪਾਤਸ਼ਾਹ ਦਾ ਠੇਡਾ ਲੱਗਾ ਕਿਸੇ ਚੀਜ਼ ਦੇ ਨਾਲ ਤੇ ਮਹਾਰਾਜ ਲਾਗੋਂ ਦੀ ਲੰਘ ਗਏ। ਮਗਰ ਮਗਰ ਭਾਈ ਦਇਆ ਸਿੰਘ ਆਉਂਦਾ ਸੀ, ਉਹਨੇ ਵੇਖਿਆ ਵੀ ਮਹਾਰਾਜ ਦਾ ਕਿਤੇ ਠੇਡਾ ਲੱਗਾ। ਉਹ ਵੀ ਛੇਤੀ ਛੇਤੀ ਉੱਥੇ ਆਇਆ ਤੇ ਉਹਨੂੰ ਦਿਸਿਆ ਕੁਝ ਨਾ। ਉਹਨੇ ਹੱਥਾਂ ਨਾਲ ਟੋਹ ਕੇ ਵੇਖਿਆ ਤੇ ਟੋਹੰਦਿਆਂ ਟੋਹੰਦਿਆਂ ਸਮਝ ਲੱਗ ਗਈ ਵੀ ਇਹ ਤੇ ਗੁਰੂ ਗੋਬਿੰਦ ਸਿੰਘ ਦਾ ਵੱਡਾ ਪੁੱਤ ਸਾਹਿਬ ਬਾਬਾ ਅਜੀਤ ਸਿੰਘ ਧਰਤੀ ਤੇ ਲੇਟਿਆ। ਦਇਆ ਸਿੰਘ ਬਹਿ ਗਿਆ ਤੇ ਬਾਬੇ ਅਜੀਤ ਸਿੰਘ ਦਾ ਸੀਸ ਚੁੱਕ ਕੇ ਤੇ ਆਪਣੀ ਗੋਦੀ 'ਚ ਰੱਖ ਲਿਆ ਤੇ ਤੁਰੇ ਜਾਂਦੇ ਗੁਰੂ ਕਲਗੀਧਰ ਪਾਤਸ਼ਾਹ ਨੂੰ ਮਗਰੋਂ ਆਵਾਜ਼ ਮਾਰਦਾ ਦਇਆ ਸਿੰਘ। ਉਹ ਕਹਿੰਦਾ, ਕੀ ਸੀ ਕਲਗੀਆਂ ਵਾਲੇ ਦਾ ਵਿਗੜ ਜਾਂਦਾ, ਚਾਰ ਹੰਝੂ ਜੇ ਪੁੱਤ ਤੇ ਕੇਰ ਜਾਂਦਾ। ਤੇਰੇ ਤਿਆਗ ਦੀ ਮਹਿੰਦੀ ਨਾ ਲੱਥਣੀ ਸੀ, ਫੋਕਾ ਹੱਥ ਕਿਤੇ ਪਿਆਰ ਦਾ ਫੇਰ ਜਾਂਦਾ। ਮਹਾਰਾਜ ਨੇ ਵੇਖਿਆ ਦਇਆ ਸਿੰਘ ਕਿੱਥੇ ਰਹਿ ਗਿਆ। ਕਲਗੀ ਵਾਲੇ ਨੇ ਵੇਖਿਆ ਪਰਤ ਕੇ ਤੇ ਉੱਚੀ ਆਵਾਜ਼ ਮਾਰੀ, ਆਜਾ ਦਇਆ ਸਿੰਘਾ। ਬਾਜਾਂ ਨਾਲ ਉਡਾਰੀਆਂ ਲਾਵੰਦਾ ਸਾਂ, ਕਿਹੜੀਆਂ ਫਾਹੀਆਂ 'ਚ ਫਸ ਗਿਆ ਦਇਆ ਸਿੰਘਾ। ਉਹ ਤਾਂ ਹੀ ਉੱਠ, ਉਹ ਨਹੀਂ ਦੇਸ਼ ਭਗਤ ਹੁੰਦਾ ਜੋ ਸ਼ਹੀਦ ਦੀ ਮੌਤ ਤੇ ਝੂਰਦਾ ਏ। ਓਏ ਤਾਂ ਮੰਜ਼ਲਾਂ ਮਾਰ ਕੇ ਪਿਆ ਲੰਮਾ, ਸਾਡਾ ਪੰਧ ਪਰ ਸੱਜਣਾ ਦੂਰ ਦਾ ਏ। ਰਹਿਣ ਦੇ ਇਹਨੂੰ ਮਿੱਟੀ 'ਚ ਪਿਆ। ਭਾਈ ਦਇਆ ਸਿੰਘ ਕੋਲੋਂ ਰਿਹਾ ਨਾ ਗਿਆ, ਕਹਿੰਦਾ ਸੱਚੇ ਪਾਤਸ਼ਾਹ, ਅਜੀਤ ਸਿੰਘ ਨਾਲ ਮੇਰਾ ਪਿਆਰ ਬੜਾ ਸੀ, ਬੜੀ ਮੁਹੱਬਤ ਹੈ, ਮੈਂ ਨਿੱਕਾ ਜਿਹਾ ਹੱਥਾਂ 'ਚ ਖਿਡਾਇਆ ਵਾ, ਪਾਲਿਆ, ਜਵਾਨ ਕੀਤਾ। ਮਹਾਰਾਜ ਤੂੰ ਤੇ ਚੱਲ ਨਿਰਮੋਹੀ ਹੋ ਹੀ ਗਿਓ, ਪੁੱਤਾਂ ਦੀਆਂ ਲਾਸ਼ਾਂ ਕੋਲੋਂ ਵੀ ਹੱਸ ਕੇ ਲੰਘ ਚੱਲਿਆ, ਪਰ ਮੈਨੂੰ ਇੱਕ ਆਗਿਆ ਦੇ ਜਾ ਮਹਾਰਾਜ। ਮਹਾਰਾਜ ਕਹਿੰਦੇ ਕੀ ਦਇਆ ਸਿਆਂ? ਕਹਿੰਦਾ ਮਹਾਰਾਜ ਮੇਰਾ ਜੀ ਕਰਦਾ ਅਜੀਤ ਸਿੰਘ ਲੱਭ ਗਿਆ ਵਾ ਤੇ ਜੁਝਾਰ ਸਿੰਘ ਲੱਭ ਲਵਾਂ, ਤੇ ਹੋ ਸਕਿਆ ਤੇ ਮੈਂ ਦੋਵਾਂ ਦਾ ਸੰਸਕਾਰ ਇਕੱਠਾ ਹੀ ਕਰ ਦਿੰਨਾ, ਜੇ ਨਾ ਹੋਇਆ ਤੇ ਘੱਟੋ ਘੱਟ ਦੋਵਾਂ ਉੱਤੇ ਕਫਨ ਤੇ ਪਾ ਕੇ ਆਵਾਂ। ਪੁੱਤ ਹੋਣ ਗੁਰੂ ਗੋਬਿੰਦ ਸਿੰਘ ਦੇ ਤੇ ਬਿਨਾਂ ਕਫਨ ਤੋਂ ਤੁਰ ਜਾਣ। ਮਹਾਰਾਜ ਦੇ ਕਿਤੇ ਵੀ ਨਹੀਂ ਲਿਖਿਆ। ਸੱਚੇ ਪਾਤਸ਼ਾਹ ਨੇ ਇੱਕ ਜਵਾਬ ਦਿੱਤਾ। ਮਹਾਰਾਜ ਕਹਿਣ ਲੱਗੇ, ਦਇਆ ਸਿੰਘ ਮੇਰੀ ਹੁਣ ਸੁਣ ਲਾ, ਮੈਨੂੰ ਰਤਾ ਪਰਵਾਹ ਨਹੀਂ ਜੱਗ ਸਾਰਾ, ਲੱਖ ਵਾਰੀ ਰਣ ਦਾ ਚੋਰ ਸਮਝੇ, ਪਰ ਮੈਂ ਇਹ ਨਾ ਸੁਣਾਂ ਗੋਬਿੰਦ ਸਿੰਘ ਨੇ ਪੁੱਤ ਹੋਰ ਸਮਝੇ, ਸਿੰਘ ਹੋਰ ਸਮਝੇ। ਅੱਜ ਮੇਰਿਆਂ ਤੇ ਕਫਨ ਪਾ ਗਿਓ ਨਾ, ਲੋਕਾਂ ਨੇ ਆਖਣਾ ਬਗਾਨੀਆਂ ਮਾਵਾਂ ਦੇ ਪੁੱਤ ਮਿੱਟੀ 'ਚ ਰੁਲਦੇ ਛੱਡ ਕੇ ਤੇ ਆਪਣਿਆਂ ਤੇ ਕਫਨ ਪਾ ਗਿਆ ਸੀ ਗੁਰੂ ਗੋਬਿੰਦ ਸਿੰਘ। ਦਇਆ ਸਿਆਂ, ਜਾਂ ਤੇ ਏਡੀ ਵੱਡੀ ਚਾਦਰ ਲੱਭ ਕੇ ਲਿਆ, ਅਜੀਤ ਜੁਝਾਰ ਤੇ ਨਹੀਂ ਪੈਣੀ, ਬਾਕੀ ਸਾਰਿਆਂ ਤੇ ਪਾ, ਕਿਉਂਕਿ ਸਾਰੇ ਸਿੰਘ ਮੈਨੂੰ ਅਜੀਤ ਤੇ ਜੁਝਾਰ ਤੋਂ ਵੱਧ ਪਿਆਰੇ ਆ। ਜਾਂ ਤੇ ਏਡੀ ਵੱਡੀ ਚਿਖਾ ਦਾ ਪ੍ਰਬੰਧ ਕਰ, ਕੱਲੇ ਅਜੀਤ ਜੁਝਾਰ ਦਾ ਸੰਸਕਾਰ ਨਹੀਂ ਕਰਨਾ, ਜਾਂ ਤੇ ਬਾਕੀਆਂ ਦਾ ਵੀ ਕਰਕੇ ਆ, ਮੈਨੂੰ ਅਜੀਤ ਜੁਝਾਰ ਤੋਂ ਸਾਰੇ ਹੀ ਪਿਆਰੇ ਆ, ਸਾਰੇ ਪਿਆਰੇ ਆ। ਭਾਈ ਦਇਆ ਸਿੰਘ ਨੇ ਹੱਥ ਜੋੜ ਦਿੱਤੇ ਤੇ ਮਹਾਰਾਜ ਕਹਿਣ ਲੱਗੇ, ਹੁਣ ਤੂੰ ਆਪਣੀ ਰੀਝ ਤੇ ਦੱਸ ਦਿੱਤੀ, ਮੇਰੀ ਰੀਝ ਪੁੱਛ ਕੀ ਆ? ਕਹਿੰਦਾ ਦੱਸੋ ਮਹਾਰਾਜ। ਤੇ ਭਾਈ ਦਇਆ ਸਿੰਘ ਨੇ ਆਖਿਆ, ਮੇਰੀ ਰੀਝ ਇਹ ਆ, ਆਕਾਸ਼ ਵਿੱਚੋਂ ਇੱਲਾਂ ਆਉਣ, ਗਿਰਜਾਂ ਆਉਣ, ਮੇਰੇ ਪੁੱਤਾਂ ਦੀ ਨਿੱਕੀ ਨਿੱਕੀ ਬੋਟੀ ਕਰਕੇ ਤੇ ਆਕਾਸ਼ ਵਿੱਚ ਲੈ ਜਾਣ। ਜਿੰਨਾ ਉੱਚਾ ਮਾਸ ਮੇਰੇ ਪੁੱਤਾਂ ਦਾ ਜਾਊਗਾ, ਓਨੇ ਉੱਚੇ ਝੰਡੇ ਮੇਰੇ ਪੰਥ ਦੇ ਝੂਲਣਗੇ।
ਮੈਂ ਚਾਹੁੰਦਾ ਹਾਂ ਧਰਤੀ ਚੋਂ ਸੱਪ ਗਡੋਏ ਆਉਣ, ਨਿੱਕੀ ਨਿੱਕੀ ਬੋਟੀ ਕਰਕੇ ਮੇਰੇ ਪੁੱਤਾਂ ਦੀ ਧਰਤੀ 'ਚ ਲੈ ਜਾਣ। ਜਿੰਨਾ ਡੂੰਘਾ ਮਾਸ ਮੇਰੇ ਪੁੱਤਾਂ ਦਾ ਜਾਊਗਾ, ਓਨੀਆਂ ਨੀਹਾਂ ਮੇਰੇ ਪੰਥ ਦੀਆਂ ਪੱਕੀਆਂ ਹੋਣਗੀਆਂ। ਦਇਆ ਸਿੰਘ ਉੱਠ ਪਿਆ, ਮਹਾਰਾਜ ਦੇ ਕੋਲ ਆ ਗਿਆ। ਮਹਾਰਾਜ ਨੇ ਮੋਢੇ ਤੇ ਹੱਥ ਰੱਖ ਕੇ ਆਖਿਆ, ਦਇਆ ਸਿਆਂ, ਸਾਰਾ ਕੁਝ ਭੁਲਾ, ਆ ਚਮਕੌਰ ਦੀ ਗੜੀ ਨਾਲ ਦੋ ਗੱਲਾਂ ਕਰੀਏ ਆਪਾਂ। ਆਓ ਕੀ ਆ ਸਾਹਮਣੇ? ਕਹਿੰਦਾ ਜੀ ਮਹਾਰਾਜ, ਕੱਚੀ ਗੜੀ ਚਮਕੌਰ ਦੀ। ਸੱਚੇ ਪਾਤਸ਼ਾਹ ਕਹਿੰਦੇ, ਅੱਜ ਇਹਦੀਆਂ ਛੱਤਾਂ ਕੱਚੀਆਂ ਨੇ, ਅੱਜ ਇਹਦੀਆਂ ਨੀਹਾਂ ਕੱਚੀਆਂ ਨੇ, ਅੱਜ ਇਹਦੀਆਂ ਕੰਧਾਂ ਕੱਚੀਆਂ ਨੇ, ਪਰ ਇਹਦੀਆਂ ਨੀਹਾਂ 'ਚ ਲੱਗੇ ਹੀ ਮੇਰੇ ਪੁੱਤਾਂ ਦੇ ਸਿਰ, ਇਹਦੀਆਂ ਨੀਹਾਂ 'ਚ ਲੱਗੇ ਹੀ ਮੇਰੇ ਸਿੰਘਾਂ ਦੇ ਸਿਰ। ਅੱਜ ਭਾਵੇਂ ਕੱਚੀ ਆ, ਸਮਾਂ ਆ ਲੈਣ ਦੇ, ਇਸ ਚਮਕੌਰ ਦੀ ਗੜੀ ਦੀ ਸਰਦਲ ਉੱਤੇ ਖਲੋ ਕੇ ਲੋਕ ਕਿਆ ਕਰਨਗੇ? बस एक ही तीर्थ है हिंद में यात्रा के लिए, कटाए बाप ने बेटे जहां खुदा।
ਲੈ ਗੜੀਏ ਨੀ ਅਸੀਂ ਚੱਲੇ, ਰਾਤ ਪਈ ਢਲੇ, ਅਮਰ ਤੇਰੀ ਯਾਦ ਰਹੇ, ਅਮਰ ਤੇਰੀ ਯਾਦ ਰਹੇ। ਕੋਲ ਮੇਰੇ ਹੁਣ ਬਾਜ ਨਹੀਂ ਹੈ, ਨਾ ਹੈ ਨੀਲਾ ਘੋੜਾ।
ਹਾਂ, ਮੁੜ ਕੇ ਮੇਲੇ ਫੇਰ ਨਹੀਂ ਹੋਣੇ, ਪੈਣਾ ਜਿਹਾ ਵਿਛੋੜਾ।
ਕੋਲ ਮੇਰੇ ਹੁਣ ਬਾਜ ਨਹੀਂ ਹੈ, ਨਾ ਹੈ ਨੀਲਾ ਘੋੜਾ।
ਹਾਂ, ਮੁੜ ਕੇ ਮੇਲੇ ਫੇਰ ਨਹੀਂ ਹੋਣੇ, ਪੈਣਾ ਜਿਹਾ ਵਿਛੋੜਾ।
ਛੋਟੇ ਲਾਲ
ਲਾਡਾਂ ਨਾਲ ਪੱਲੇ ਵਾਰ ਕੇ ਚੱਲੇ, ਅਮਰ ਤੇਰੀ ਯਾਦ ਰਹੇ, ਅਮਰ ਤੇਰੀ ਯਾਦ ਰਹੇ।
40 ਸਿੰਘ ਜੋ ਨਾਲ ਮੇਰੇ ਸੀ, ਆਂਦੇ ਨੇ ਵਿੱਚ ਵਾਰੇ।
ਹਾਂ, ਤੈਥੋਂ ਲੈ ਕੇ ਕੱਲੀ ਜਿੰਦੜੀ, ਚੱਲਿਆ ਕਾਲ ਸਹਾਰੇ।
ਸਿੱਧਾ
ਧੜ ਦੁਸ਼ਮਣ ਦੇ ਥੱਲੇ ਮਾਰ ਕੇ ਹੱਲੇ, ਅਮਰ ਤੇਰੀ ਯਾਦ ਰਹੇ, ਅਮਰ ਤੇਰੀ ਯਾਦ ਰਹੇ।
ਰਾਤ ਹਨੇਰੀ ਘੁੰਮਣ ਘੇਰੀ, ਮੌਤ ਜਹੀ ਚੁੱਪ ਸ਼ਾਹੀ।
ਹਾਂ, ਗੋਦੜੀ ਚੋਂ ਵਿਦਿਆ ਹੋ ਕੇ ਤੁਰ ਚੱਲਿਆ ਅੱਜ ਰਾਹੀ।
ਅਸੀਂ ਦਰਦੀ ਦਰਦ ਲੈ ਪੱਲੇ,
ਬੜੇ ਦੁੱਖ ਝੱਲੇ, ਅਮਰ ਤੇਰੀ ਯਾਦ ਰਹੇ, ਅਮਰ ਤੇਰੀ ਯਾਦ ਰਹੇ।
ਲੈ ਗੜੀਏ ਨੀ ਅਸੀਂ ਚੱਲੇ, ਰਾਤ ਪਈ ਢੱਲੇ, ਅਮਰ ਤੇਰੀ ਯਾਦ ਰਹੇ, ਅਮਰ ਤੇਰੀ ਯਾਦ ਰਹੇ।
ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਚਮਕੌਰ ਗੜੀ ਦੇ ਬਾਹਰ-ਬਾਹਰ ਖਲੋਤੇ ਸੱਚੇ ਪਾਤਸ਼ਾਹ ਭਾਈ ਦਇਆ ਸਿੰਘ ਨਾਲ। ਮਹਾਰਾਜ ਕਹਿੰਦੇ, ਦਇਆ ਸਿੰਘ ਇੱਕ ਗੱਲ ਹੋ ਰਿਹਾ, ਕਿਸੇ ਨੇ ਸਿੱਖੀ ਦਾ ਪੈਰਾਮੀਟਰ ਚੈੱਕ ਕਰਨਾ ਹੋਵੇ ਨਾ ਕਿਸੇ ਟਾਈਮ ਤੇ ਚਮਕੌਰ ਦੀ ਗੜੀ 'ਚ ਆਉਣਾ ਪਊਗਾ ਉਹਨੂੰ। ਅੱਜ ਵੀ ਤੁਸੀਂ ਸਿੱਖੀ ਦੀ ਬੁਲੰਦੀ ਵੇਖਣੀ ਹੋਵੇ ਨਾ ਵੀ ਸਿੱਖੀ ਕਹਿੰਦੇ ਕਿਹਨੂੰ ਆ, ਸਿੱਖੀ ਦਾ ਪੈਰਾਮੀਟਰ ਕਿੰਨਾ ਕੁ ਉੱਚਾ ਵਾ, ਸਾਨੂੰ ਚਮਕੌਰ ਦੀ ਗੜੀ 'ਚ ਜਾਣਾ ਪਊਗਾ। ਅਸੀਂ ਇਹ ਗੱਲ ਤੇ ਕਹੀ ਜਾਂਦੇ ਆ 10 ਲੱਖ ਦਾ ਮੁਕਾਬਲਾ 40 ਨਾਲ ਹੋਇਆ, ਇਹਦੇ ਗੱਲ ਪੱਕੀ ਆ, ਪਰ ਉਹਨਾਂ 40 ਦੀ ਕੰਡੀਸ਼ਨ ਵੇਖੋ ਇੱਕ ਵਾਰੀ। ਸਾਲ ਸਾਲ ਹੋ ਗਿਆ, ਉਹਨਾਂ ਨੇ ਘਰਾਂ ਦਾ ਮੂੰਹ ਨਹੀਂ ਵੇਖਿਆ, ਬੱਚਿਆਂ ਦਾ ਮੂੰਹ ਨਹੀਂ ਵੇਖਿਆ, ਮਾਂ ਪਿਓ ਦਾ ਮੂੰਹ ਨਹੀਂ ਵੇਖਿਆ, ਚੰਗੀ ਤਰ੍ਹਾਂ ਖਾ ਕੇ ਨਹੀਂ ਵੇਖਿਆ, ਬਹਿ ਕੇ ਨਹੀਂ ਵੇਖਿਆ, ਪੀ ਕੇ ਨਹੀਂ ਵੇਖਿਆ, ਸੌਂ ਕੇ ਨਹੀਂ ਵੇਖਿਆ, ਰੱਜ ਕੇ ਗਰਮੀ ਝੱਲੀ, ਰੱਜ ਕੇ ਠੰਡ ਝੱਲੀ ਤੇ ਚਮਕੌਰ ਦੀ ਗੜੀ 'ਚ ਪਹੁੰਚੇ ਤੇ ਅੱਗੇ ਮੌਤ ਖਲੋਤੀ ਆ। ਹੁਣ ਉੱਥੇ ਹਾਰ ਥੋੜਾ ਪੈਣੇ ਆ, ਇਹਨਾਂ ਨੂੰ ਪਤਾ ਵਾ। ਪਰ ਧੰਨ ਆ ਉਹ 40 ਜਿਹੜੇ ਚਮਕੌਰ ਦੀ ਗੜੀ 'ਚ ਖਲੋ ਕੇ ਇੰਨਾ ਕੁਝ ਝੱਲ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਇੱਕ ਵਾਰੀ ਵੀ ਉਲਾਂਭਾ ਨਹੀਂ ਮਾਰਦੇ। ਮਹਾਰਾਜ ਜਿੱਦਾਂ ਦੇ ਤੇਰੇ ਨਾਲ ਆਏ ਆ ਭੁੱਖੇ ਹੀ ਮਰ ਚੱਲੇ ਆ। ਹੁਣ ਮਾਰ ਗਏ ਆਪਣੇ ਵੱਲ ਝਾਤੀ। ਸਿੱਖੀ ਦਾ ਪੈਰਾਮੀਟਰ ਕਿੱਥੇ ਆ? ਚਮਕੌਰ ਦੀ ਗੜੀ 'ਚ। ਸਾਡੀ ਸਿੱਖੀ ਆ ਗੱਲਾਂ ਬਾਤਾਂ ਵਾਲੀ, ਸਾਡੀ ਸਿੱਖੀ ਆ ਗੱਲਾਂ ਬਾਤਾਂ ਵਾਲੀ। ਅਸੀਂ ਗੁਰੂ ਦੇ ਦਰਬਾਰ ਵਿੱਚ ਆਉਂਦੇ ਆ, ਸਾਡੇ ਚੋਂ 5-4% ਉਹ ਹੋਣਗੇ ਜਿਹੜੇ ਸਿਰਫ ਧੰਨਵਾਦ ਹੀ ਕਰਦੇ ਆ, ਮਹਾਰਾਜ ਤੇਰਾ ਧੰਨਵਾਦ, ਮਹਾਰਾਜ ਤੇਰਾ ਧੰਨਵਾਦ। ਨਹੀਂ ਤੇ ਮੇਰੇ ਵਰਗੀ ਬਹੁਤੀ ਦੁਨੀਆ ਸਵਾਏ ਉਲਾਂਭਿਆਂ ਤੋਂ ਦੂਜਾ ਕੰਮ ਹੀ ਕੋਈ ਨਹੀਂ ਕਰਦੀ। ਆਹ ਨਹੀਂ ਦਿੱਤਾ ਤੇ ਉਹ ਨਹੀਂ ਦਿੱਤਾ, ਆਹ ਨਹੀਂ ਦਿੱਤਾ ਤੇ ਉਹ ਨਹੀਂ ਦਿੱਤਾ। ਸਿੱਖੀ ਦਾ ਪੈਰਾਮੀਟਰ ਵੇਖੋ, ਉਹ ਕੋਈ ਪੈਸੇ ਲਈ ਥੋੜਾ ਲੜ ਰਹੇ ਜਿਹੜਾ ਉੱਥੇ 40 ਬੰਦੇ ਲੜ ਰਹੇ ਆ। ਤੇ ਜੇ ਸਾਡੇ ਵਰਗੇ ਹੁੰਦੇ, ਮੰਨ ਲਓ ਮੈਂ ਹੀ ਹੁੰਦਾ, ਮੈਂ ਆਪਣੇ ਆਪ ਨੂੰ ਸਭ ਤੋਂ ਘਟੀਆ ਗਿਣਾ ਉਸ ਸ਼ੈਲੀ 'ਚ, ਸਭ ਤੋਂ ਨੀਵਾਂ ਬੰਦਾ ਗਿਣਾ ਮੈਂ ਆਪਣੇ ਆਪ ਨੂੰ। ਜੇ ਮੇਰੇ ਵਰਗੀ ਸੋਚ ਵਾਲਾ ਬੰਦਾ ਹੁੰਦਾ ਤੇ ਸ਼ਾਇਦ ਮਹਾਰਾਜ ਨੂੰ ਚਮਕੌਰ ਦੀ ਗੜੀ 'ਚ ਕਹਿ ਹੀ ਦਿੰਦਾ, ਮਹਾਰਾਜ ਲੜਾਂਗੇ ਤਦ, ਪਹਿਲਾਂ ਇਹ ਦੱਸ ਵੀ FD ਕਿੰਨੇ ਲੱਖ ਦੀ ਕਰਾਏਗਾ। ਹੁਣ ਤੇ ਸਾਡੀ ਖੇਡ ਇਹੋ ਰਹਿ ਗਈ ਵੀ ਦਓਗੇ ਕੀ ਤੇ ਸਿੱਖ ਰਹਿਣਾ ਜੀ ਅਸੀਂ। ਆ ਧਰਮ ਤਬਦੀਲੀ ਵਾਲਾ ਚੱਕਰ ਤਾਈਓ ਚੱਲਣ ਡਿਆ। ਸਾਡੇ ਜੀ ਨਿਆਣਿਆਂ ਦੀਆਂ ਫੀਸਾਂ ਤਾਰਨ ਵਾਲੀਆਂ ਤੇ ਫਲਾਣੇ ਧਰਮ ਵਾਲਿਆਂ ਦੇ ਤੁਹਾਡੇ ਨਿਆਣਿਆਂ ਦੀਆਂ ਫੀਸਾਂ ਤਾਰ ਦਿੰਨੇ, ਅਸੀਂ ਉੱਧਰ ਚੱਲੇ ਆ। ਜੰਮੇ ਤੂੰ ਆ ਤੇ ਫੀਸ ਕੋਈ ਤਾਰੂਗਾ ਤੇਰੇ ਨਿਆਣਿਆਂ ਦੀ? ਇਹ ਜੰਮੇ ਦੇ ਤੂੰ।
ਉਦਾਂ ਦੇ ਬੜਾ ਕਹਿਣਾ ਮੇਰਾ ਛਿੰਦਾ ਮੇਰਾ ਲਾਡਲਾ ਤੇ ਫੀਸ ਕੋਈ ਤਾਰੇ। ਪਾਪਾ ਬਿਮਾਰ ਹੋ ਗਿਆ ਵਾ ਤੇ ਹਸਪਤਾਲ ਦੀ ਨਾ ਫੀਸ ਦੇਣ ਵਾਲੀ ਆ, ਤੇ ਦੂਜੇ ਧਰਮ ਵਾਲੇ ਸਾਡੇ ਪਾਪੇ ਦੀ ਫੀਸ ਤਾਰਨ ਲੱਗੇ ਆ ਹਸਪਤਾਲ 'ਚ, ਅਸੀਂ ਤਦ ਦੂਜੇ ਧਰਮ ਚੱਲੇ। ਪਿਓ ਤੇਰਾ ਤੈਨੂੰ ਜੰਮ ਕੇ ਤੈਨੂੰ ਜਵਾਨ ਕਰਕੇ ਸੈੱਟ ਕਰਦਾ ਮਰਨ ਕਿਨਾਰੇ ਪਹੁੰਚ ਗਿਆ ਪਿਓ ਤੇਰਾ, ਤੇ ਫੀਸਾਂ ਤੇਰੇ ਪਿਓ ਦੀਆਂ ਕੋਈ ਹੋਰ ਤਾਰੇ। ਇਹਦੇ ਕਿਸੇ ਖਾਤੇ 'ਚ ਲਿਖਿਆ ਹੀ ਨਹੀਂ ਹੋਣਾ ਚਾਹੀਦਾ। ਅਸੀਂ ਪਤਾ ਨਹੀਂ ਕਿਹੜੀ ਸਿੱਖੀ ਲੱਭਣ ਲੱਗ ਪਏ ਆ। ਸਾਡੀ ਦੁਕਾਨ ਦਾ ਸ਼ਟਰ ਲਵਾਤਾ, ਅਸੀਂ ਚੱਲੇ ਦੂਜੇ ਧਰਮ 'ਚ। ਸਾਨੂੰ ਲੈਂਟਰ ਪਵਾਤਾ, ਚੱਲੇ ਦੂਜੇ ਧਰਮ 'ਚ। ਸਾਡਾ ਬੂਹਾ ਟੁੱਟਾ ਸੀ ਉਹ ਲਵਾਤਾ, ਅਸੀਂ ਚੱਲੇ ਦੂਜੇ ਧਰਮ 'ਚ। 10-10 20-20 ਹਜ਼ਾਰ ਤੇ ਧਰਮ ਛੱਡਣ ਲੱਗੇ, ਜੇ 50,000 ਵੱਜਾ ਟਪੂਸੀ ਉਹਨਾਂ ਉਧਰ ਵੀ ਮਾਰ ਜਾਣੀ ਆ ਮੁੜ ਕੇ। ਉਹਨਾਂ ਕਦੇ ਖਲੋਣਾ ਥੋੜਾ, ਲਾਲਚੀ ਬੰਦੇ ਦੀਆਂ ਕਦੇ ਬ੍ਰੇਕਾਂ ਥੋੜਾ ਹੁੰਦੀਆਂ ਵਾ। ਤੇ ਜੇ ਉਹਨਾਂ ਨੂੰ 1 ਲੱਖ ਦੀ ਆਫਰ ਆਈ ਤੇ ਛਾਲ ਉਹਨਾਂ ਤੀਜੇ ਬੰਨੇ ਵੀ ਮਾਰ ਜਾਣੀ ਆ। ਇਹ ਤੇ ਗੁਰੂ ਨਾਨਕ ਦਾ ਪੰਥ ਆ, ਇਹਦੇ ਗੁਰੂ ਨਾਨਕ ਪਾਤਸ਼ਾਹ ਦਾ ਧਰਮ ਆ। ਇੱਥੇ ਸਿਦਕ ਵਾਲੇ ਨਿਭਣੇ ਆ, ਸਿਦਕ ਵਾਲੇ। ਚਮਕੌਰ ਦੀ ਗੜ੍ਹੀ ਸਿੱਖੀ ਦਾ ਪੈਰਾਮੀਟਰ ਦੱਸਦੀ ਆ, ਕਿਸੇ ਨੇ ਚੈੱਕ ਕਰਨਾ ਹੋਵੇ ਸਿੱਖੀ ਦਾ ਲੈਵਲ ਕੀ ਆ, ਉਹ ਚਮਕੌਰ ਦੀ ਗੜ੍ਹੀ ਨੂੰ ਜਾ ਕੇ ਵੇਖ ਆਇਓ। ਇੱਕ ਵਾਰ ਸਾਰੀ ਸੰਗਤ ਆਖੋ ਸਤਨਾਮ। ਇਥੋਂ ਸਤਿਗੁਰੂ ਗੁਰਦੇਵ ਪਾਤਸ਼ਾਹ ਨੇ ਤਿੰਨੇ ਸਿੰਘ ਵੱਖਰੇ ਕਰ ਦਿੱਤੇ ਤੇ ਮਹਾਰਾਜ ਨੇ ਪਹਿਲੀ ਰਾਤ ਦਾ ਸਫ਼ਰ ਹੁਣ ਕੱਲਿਆਂ ਨੇ ਸ਼ੁਰੂ ਕੀਤਾ। ਹੁਣ ਮਹਾਰਾਜ ਤੁਰੇ, ਪਿੰਡ ਪਵਾਤ ਆ ਗਿਆ। ਮਹਾਰਾਜ ਇੱਕ ਪੱਥਰ ਤੇ ਬਹਿ ਗਏ ਤੇ ਮਹਾਰਾਜ ਨੇ ਆਪਣੇ ਪੈਰਾਂ ਤੋਂ ਜੋੜਾ ਲਾਹ ਕੇ ਜਦੋਂ ਵੇਖਿਆ ਨਾ, ਤੇ ਉਹ ਜੋੜਾ ਮਹਾਰਾਜ ਦੇ ਪੈਰਾਂ ਨਾਲ ਲੱਗ ਲੱਗ ਕੇ ਤੇ ਮਹਾਰਾਜ ਦੇ ਚਰਨ ਛਿੱਲ ਚੁੱਕਾ ਸੀ, ਕਿਉਂਕਿ ਚਰਨ ਸੁੱਜ ਗਏ ਠੰਡ ਦੇ ਨਾਲ। ਮਹਾਰਾਜ ਨੇ ਕੁਝ ਸਮਾਂ ਬਹਿ ਕੇ ਪੱਥਰ ਦੇ ਉੱਤੇ ਆਪਣੇ ਚਰਨ ਘੁੱਟੇ, ਜੋੜਾ ਪਾ ਕੇ ਵੇਖਿਆ ਪਰ ਤੁਰਿਆ ਨਾ ਗਿਆ। ਮਹਾਰਾਜ ਨੇ ਜੋੜਾ ਲਾਹ ਕੇ ਤੇ ਉੱਥੇ ਰੱਖ ਦਿੱਤਾ। ਹੁਣ ਇੱਥੋਂ ਗੁਰੂ ਕਲਗੀਧਰ ਪਾਤਸ਼ਾਹ ਨੇ ਅਗਲਾ ਸਫ਼ਰ ਨੰਗੇ ਪੈਰੀ ਸ਼ੁਰੂ ਕੀਤਾ। ਅਗਲੇ ਬੰਨੇ ਪਿੰਡ ਆ ਗਿਆ ਬਹਿਲੋਲਪੁਰ। ਮਹਾਰਾਜਾ ਜੇ ਪਿੰਡ 'ਚ ਐਂਟਰ ਨਹੀਂ ਹੋਏ, ਦੋ ਗੁੱਜਰਾਂ ਦੇ ਮੁੰਡੇ ਸੀ, ਅਲਫੂ ਤੇ ਗਾਮੂ, ਜਿਨ੍ਹਾਂ ਦੀਆਂ ਮੱਝਾਂ ਗਵਾਚੀਆਂ ਸੀ ਤੇ ਮੱਝਾਂ ਲੱਭਦੇ ਲੱਭਦੇ ਜਦੋਂ ਉਧਰ ਨੂੰ ਆਏ ਨਾ, ਤੇ ਗੁਰੂ ਗੋਬਿੰਦ ਸਿੰਘ ਨੂੰ ਪਛਾਣ ਕੇ ਤੇ ਦੋਵੇਂ ਹੱਸ ਪਏ। ਕਿਉਂ? ਅਲਫੂ ਤੇ ਗਾਮੂ ਕਹਿੰਦੇ ਆਨੰਦਪੁਰ ਵਾਲਾ ਗੁਰੂ ਆ। ਦੂਜਾ ਕਹਿੰਦਾ ਹਾਂ। ਕਹਿੰਦਾ ਸਰਕਾਰ ਨੇ ਇਹਦੇ ਸਿਰ ਤੇ ਇਨਾਮ ਰੱਖਿਆ ਵੀ ਜਿਹੜਾ ਗੁਰੂ ਗੋਬਿੰਦ ਸਿੰਘ ਜਿਉਂਦਾ ਫੜਾਵੇ ਮੂੰਹ ਮੰਗੇ ਪੈਸੇ, ਮੂੰਹ ਮੰਗੇ। ਤੇ ਆਪਾਂ ਦੋਵੇਂ ਜਾਣੇ ਹੈਗੇ ਆ, ਤਗੜੇ ਆ, ਇਹ ਕੱਲਾ ਇੱਕ ਵਾਰੀ ਜੱਫਾ ਭਰ ਕੇ ਥੱਲੇ ਸੁੱਟ ਲਿਆ ਤੇ ਸਰਕਾਰ ਕੋਲੋਂ ਮੂੰਹ ਮੰਗੇ ਪੈਸੇ ਲਵਾਂਗੇ। ਦੋਵੇਂ ਜਾਣੇ ਗੁਰੂ ਗੋਬਿੰਦ ਸਿੰਘ ਨੂੰ ਫੜਨ ਵਾਸਤੇ ਵਧੇ। ਮਹਾਰਾਜ ਨੇ ਆਵਾਜ਼ ਮਾਰ ਕੇ ਆਖਿਆ, ਦੱਸੋ ਚਾਹੀਦਾ ਕੀ ਆ? ਕਿਉਂਕਿ ਮਹਾਰਾਜ ਨੂੰ ਪਤਾ ਲੱਗ ਗਿਆ ਕੀ ਕਰਨ ਲੱਗੇ। ਉਹ ਕਹਿੰਦੇ ਮਹਾਰਾਜ ਜੋ ਦੇ ਦੋਗੇ। ਮਹਾਰਾਜ ਨੇ ਜੇਬ ਨੂੰ ਹੱਥ ਮਾਰਿਆ, ਦੋ ਸੋਨੇ ਦੀਆਂ ਮੋਹਰਾਂ ਨਿਕਲੀਆਂ। ਮਹਾਰਾਜ ਨੇ ਅਲਪੂ ਤੇ ਗਾਮੂ ਦੇ ਹੱਥ ਤੇ ਸੋਨੇ ਦੀ ਮੋਹਰ ਰੱਖੀ ਤੇ ਮਹਾਰਾਜ ਲਾਗੋਂ ਲੰਘ ਗਏ।
ਅਲਫੂ ਤੇ ਗਾਮੂ ਨੇ ਸੋਨੇ ਦੀ ਮੋਹਰ ਜੇਬ 'ਚ ਪਾ ਲਈ ਤੇ ਇੱਕ ਦੂਜੇ ਦੇ ਕੰਨ 'ਚ ਆਵਾਜ਼ ਮਾਰ ਕੇ ਕਹਿੰਦੇ ਵੀ ਇਹਦੇ ਕੋਲੋਂ ਤੇ ਸੋਨੇ ਦੀ ਮੋਹਰ ਲੈ ਲਈ ਆ, ਸਰਕਾਰੀ ਇਨਾਮ ਤੇ ਅਜੇ ਵੀ ਮਿਲ ਸਕਦਾ ਵਾ, ਤਗੜੇ ਹੋ ਗਏ ਮਗਰੋਂ ਦੀ ਜੱਫਾ ਭਰ ਲਈਏ, ਗੁਰੂ ਗੋਬਿੰਦ ਸਿੰਘ ਤਗੜਾ ਥੋੜਾ। ਹੱਦੋਂ ਵੱਧ ਕੀਤਾ ਲਾਲਚ ਬੰਦੇ ਦੀ ਮੌਤ ਦਾ ਕਾਰਨ ਬਣਦਾ। ਦੁਨੀਆ ਦੀ ਹਰ ਚੀਜ਼ ਪ੍ਰਮਾਤਮਾ ਨੇ ਲਿਮਟ 'ਚ ਬਣਾਈ ਆ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਲਿਮਟ 'ਚ ਆ। ਲਿਮਟ 'ਚ ਆ ਤੇ ਦੁਨੀਆ ਚੱਲ ਰਹੀ ਆ। ਤੇ ਜਦੋਂ ਲਿਮਟ ਤੋਂ ਬਾਹਰ ਹੁੰਦਾ ਹੈ, ਉਦੋਂ ਬੰਦੇ ਦੀ ਜ਼ਿੰਦਗੀ ਤਬਾਹੀ ਵਾਲੇ ਪਾਸੇ ਤੁਰਦੀ ਆ। ਲਾਲਚ ਆ ਤੇ ਸਵੇਰੇ ਉੱਠ ਕੇ ਦੁਕਾਨ ਖੋਲਦੇ ਜੇ, ਲਾਲਚ ਆ ਤੇ ਸਵੇਰੇ ਜੌਬ ਤੇ ਜਾਂਦੇ ਜੇ, ਲਾਲਚ ਆ ਤੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਪੈਸੇ ਘਰ ਲਿਆਉਂਦੇ ਜੇ। ਪਰ ਜਦੋਂ ਲਾਲਚ ਆਊਟ ਆਫ ਕੰਟਰੋਲ ਹੋਇਆ, ਉੱਥੇ ਬੰਦਾ ਫਿਰ ਠੱਗੀ ਕਰਦਾ ਵਾ, ਉੱਥੇ ਦੂਜੇ ਦੀ ਜੇਬ ਵੇਖਦਾ। ਦੁਨੀਆ ਦੀ ਹਰ ਚੀਜ਼ ਇੱਕ ਲਿਮਟ 'ਚ ਬੰਨੀ ਆ। ਕੁਦਰਤ ਨੇ ਤੇ ਬੰਨੀ ਬੰਨੀ, ਸਾਇੰਸ ਨੇ ਵੀ ਬੰਨੀ ਆ। ਤੁਸੀਂ ਭਾਵੇਂ ਗੱਡੀ 1 ਲੱਖ ਦੀ ਲੈ ਆਓ ਤੇ ਭਾਵੇਂ ਗੱਡੀ 1 ਕਰੋੜ ਦੀ ਲੈ ਆਓ, ਜਦੋਂ ਗੱਡੀ ਦੇ ਸਟੀਅਰਿੰਗ ਤੇ ਬਹੋਗੇ ਨਾ ਤੇ ਸੈਲਫ ਮਾਰ ਕੇ ਸਟਾਰਟ ਕਰੋਗੇ, ਤੇ ਜਦ ਉਹਦੀ ਸਪੀਡ ਵਾਲੀ ਸੂਈ ਆ ਨਾ, ਉਹਦੇ ਨਾਲ ਨਾਲ ਇੱਕ ਹਰੀ ਲਾਈਨ ਆਉਂਦੀ ਆ। ਉਹ ਸੂਈ ਤਾਂ ਚੜ੍ਹਦੀ ਜਾਂਦੀ, ਤੁਸੀਂ ਗੱਡੀ ਭਜਾਈ ਜਾਂਦੇ ਜੇ, ਹਰੇ ਤੱਕ ਤੇ ਠੀਕ ਆ, ਪਰ ਜਦੋਂ ਤੁਸੀਂ ਹਰੇ ਤੋਂ ਤਾਂਹ ਨੂੰ ਸੂਈ ਖੜੀ ਨਾ, ਅਗਲੇ ਬੰਨੇ ਲਾਲ ਅੱਖਰ ਸ਼ੁਰੂ ਹੋ ਜਾਂਦੇ ਆ, ਫਿਰ ਪਤਾ ਲੱਗ ਜਾਂਦਾ ਵੀ ਹੁਣ ਆਊਟ ਆਫ ਕੰਟਰੋਲ ਆ, ਜਾਂ ਮਰੇਗਾ ਤੇ ਜਾਂ ਮਾਰੇਗਾ ਕਿਸੇ ਨੂੰ। ਇਹ ਦੁਨੀਆ ਦੀ ਅਟਲ ਸੱਚਾਈ ਆ। ਰੱਜ ਕੇ ਖਾਧਾ ਘਿਓ ਵੀ ਬੰਦੇ ਲਈ ਬਿਮਾਰੀ ਬਣ।